ਤੇ ਉਸ ਵਕਤ ਦੇ ਉੱਤੇ ਮੈਂ ਬਾਰ-ਬਾਰ ਇਹ ਕਿਉਂ ਕਹਿੰਦੀ ਸੀ ਵੀ ਬੀਬੀ ਰਜਨੀ ਸੁਣਾਓ, ਤੇ ਪਰ ਮੈਂ ਬਹੁਤ ਖੁਸ਼ ਹਾਂ, ਮੈਨੂੰ ਬੀਬੀ ਰਜਨੀ ਦੀ ਮਾਤਾ ਦਾ ਕਿਰਦਾਰ ਨਿਭਾਉਣ ਦਾ ਮੌਕਾ ਮਿਲਿਆ।
ਮੇਰਾ ਇਸ ਫਿਲਮ ਦੇ ਵਿੱਚ ਪਾਸ਼ੋ ਦਾ ਕਰੈਕਟਰ ਹੈ, ਜਿਹੜੀ ਖਬਰੀ ਹੁੰਦੀ ਹੈ ਮਹਿਲ ਦੇ ਵਿੱਚ, ਜਿਹੜੀ ਇੱਕ ਖਬਰਾਂ ਵੀ ਵੱਡੀ ਰਾਣੀ ਨਾਲ ਉਹਦਾ ਵਾਹ ਪੈਂਦਾ ਜ਼ਿਆਦਾ।
ਉਸ ਟਾਈਮ ਬੈਠੇ ਬੈਠੇ ਇਹ ਹੀ ਚੱਲ ਰਿਹਾ ਸੀ ਵੀ ਕੀ ਕਰਾਂ, ਰਾਜੇ ਦੇ ਕਿਵੇਂ ਮਿੰਨਤਾਂ ਪਾਵਾਂ ਜਾਂ ਕਿਵੇਂ ਰੋਕਾਂ ਵੀ ਇੰਨਾ ਜ਼ੁਲਮ ਨਾ ਕਰੋ ਉਸ ਤੇ। ਤਾਂ ਉਹ ਮਤਲਬ ਉਸ ਮੌਕੇ ਦਾ ਜਿਹੜਾ ਮੇਰੇ ਤੇ ਜੋ ਬੀਤਿਆ ਉਹ ਮੈਨੂੰ ਹੀ ਹੈ ਨਾ ਪਤਾ, ਮੈਂ ਸ਼ਬਦਾਂ 'ਚ ਸ਼ਾਇਦ ਬਿਆਨ ਨਾ ਕਰ ਸਕਾਂ।
ਸਾਰੀ ਕਹਾਣੀ ਬਹੁਤ ਅੱਛੀ ਫਿਲਮ ਬਣੀ ਹੈ, ਹੁਣ ਤੱਕ ਬਹੁਤ ਪਿਆਰ ਦੇ ਚੁੱਕੇ ਹਾਂ ਤੇ ਮੈਨੂੰ ਇਹ ਲੱਗਦਾ ਕਿ 30 ਤਰੀਕ ਨੂੰ ਜਦੋਂ ਫਿਲਮ ਰਿਲੀਜ਼ ਹੋਣੀ ਹੈ ਤੇ ਨੇੜੇ ਦੇ ਸਿਨੇਮਾ ਘਰ ਲੋਕਾਂ ਨੂੰ ਭਰਨੇ ਚਾਹੀਦੇ ਤਾਂ ਕਿ ਫਿਲਮ ਦੇਖ ਕੇ ਸਾਨੂੰ ਰਿਵਿਊ ਜ਼ਰੂਰ ਦੇਣ।
ਸਾਰਿਆਂ ਦਾ ਕੰਮ ਤੇ ਕਾਸਟਿਊਮ ਦੇ ਉੱਤੇ ਵੀ ਬਹੁਤ ਕੰਮ ਵਧੀਆ ਕੀਤਾ ਗਿਆ। ਈਵਨ ਜਿੰਨੇ ਜੂਨੀਅਰ ਕਲਾਕਾਰ ਨੇ ਉਹਨਾਂ ਦੇ ਵੀ ਕਾਸਟਿਊਮ ਤਿਆਰ ਕੀਤੇ ਗਏ ਨੇ।
ਫਿਰ ਅਸੀਂ ਕੁਝ ਗੱਲਾਂ ਬੇਟਾ ਅਸੀਂ ਵੱਡਿਆਂ ਤੋਂ ਹੀ ਸਿੱਖਦੇ ਹਾਂ ਤੇ ਉਹਨਾਂ ਤੋਂ ਅਸੀਂ ਵਾਂਝੇ ਹੋ ਜਾਂਦੇ ਹਾਂ। ਹੁਣ ਅਸੀਂ ਫੋਨ ਚੱਕਦੇ ਹਾਂ, ਗੂਗਲ ਸਰਚ ਕਰ ਲੈਂਦੇ ਹਾਂ। ਹੁਣ ਸਾਡਾ ਗੂਗਲ ਹੀ ਦਾਦਾ ਹੈ, ਗੂਗਲ ਹੀ ਸਾਡੀ ਦਾਦੀ ਹੈ, ਸਾਡੇ ਸਾਰੇ ਰਿਸ਼ਤੇ ਗੂਗਲ ਨਾਲ ਜੁੜੇ।
ਸੋ ਉਹਦੇ ਵਿੱਚ ਐਵੇਂ ਇਹ ਤਾਂ ਨਹੀਂ ਮੈਂ ਦੱਸ ਸਕਦੀ ਵੀ ਕਿਹੜਾ ਹੈ, ਹਾਂ, ਪਰ ਜਿਹੜਾ ਬਹੁਤ ਭਾਵੁਕ ਕਰਦਾ ਸੀਗਾ ਕਰੈਕਟਰ ਉਹ ਇਹੀ ਸੀ ਕਿ ਜਦੋਂ ਉਹਦਾ ਵਿਆਹ ਹੁੰਦਾ ਉਹ ਬਰਦਾਸ਼ਤ ਨਹੀਂ ਸੀ ਹੋ ਰਿਹਾ।
ਜੀ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਦੋਸਤੋ, 30 ਅਗਸਤ ਨੂੰ ਆਉਣ ਵਾਲੀ ਫਿਲਮ ਬੀਬੀ ਰਜਨੀ, ਤੁਸੀਂ ਦੇਖਿਆ, ਟ੍ਰੇਲਰ ਦੇਖਿਆ, ਕਿਸ ਤਰ੍ਹਾਂ ਲੋਕਾਂ ਨੇ ਜਿਹੜਾ ਕਿ ਪਿਆਰ ਦਿੱਤਾ। ਤੇ ਅੱਜ ਸਾਡੇ ਨਾਲ ਸਟਾਰ ਕਾਸਟ ਮੌਜੂਦ ਹੈ, ਗੁਰਪ੍ਰੀਤ ਭੰਗੂ ਮੈਡਮ ਤੇ ਸੀਮਾ ਕੌਸ਼ਲ ਮੈਡਮ ਵੀ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰਾਂਗੇ ਕਿ ਆਖਿਰ ਫਿਲਮ ਦੇ ਵਿੱਚ ਕੀ ਖਾਸ ਕੁਝ ਰਿਹਾ ਨਾ। ਮੈਡਮ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
Thank you ਬੇਟਾ, thank you.
ਠੀਕ ਠਾਕ ਹੋ ਜੀ?
ਬਿਲਕੁਲ ਠੀਕ
ਠਾਕ ਹੋ ਜੀ?
ਬਿਲਕੁਲ ਠੀਕ।
ਬਿਲਕੁਲ। ਤੇ ਪਹਿਲਾਂ ਮੈਂ ਇਹੀ ਜਾਣੂੰਗਾ ਜੀ ਫਿਲਮ ਦੇ ਬਾਰੇ, ਹੈ ਨਾ, ਫਿਲਮ ਦੇ ਵਿੱਚ ਇੱਕ ਕਿਰਦਾਰ ਬਾਰੇ ਤੁਹਾਡੇ ਬਾਰੇ ਗੱਲ ਕਰੂੰਗਾ, ਕਿਰਦਾਰ ਕਿਦਾਂ ਦਾ ਸੀਗਾ?
ਹਾਂਜੀ ਬੇਟਾ, ਮੇਰਾ ਇਸ ਫਿਲਮ ਦੇ ਵਿੱਚ ਪਾਸ਼ੋ ਦਾ ਕਰੈਕਟਰ ਹੈ, ਜਿਹੜੀ ਖਬਰੀ ਹੁੰਦੀ ਹੈ ਮਹਿਲ ਦੇ ਵਿੱਚ, ਜਿਹੜੀ ਇੱਕ ਖਬਰਾਂ ਵੀ ਵੱਡੀ ਰਾਣੀ ਨਾਲ ਉਹਦਾ ਵਾਹ ਪੈਂਦਾ ਜ਼ਿਆਦਾ। ਤੇ ਬਾਕੀ ਸਾਰੀ ਫਿਲਮ ਦੇ ਵਿੱਚ ਸਾਰੇ ਆਰਟਿਸਟ ਬਹੁਤ ਵਧੀਆ ਕੰਮ ਕੀਤਾ ਸਾਰਿਆਂ ਨੇ। ਕਹਾਣੀ ਤੁਹਾਨੂੰ ਪਤਾ ਹੀ ਹੈ, ਬੀਬੀ ਰਜਨੀ ਦੀ ਕਹਾਣੀ ਹੈ। ਸਾਡੇ ਰਾਜੇ ਦਾ ਕਰੈਕਟਰ ਯੋਗਰਾਜ ਭਾਜੀ ਨੇ, ਫਿਰ Neeta Mahindra madam, Seema ma'am, Sunita Dhir ma'am, ਉਸ ਤੋਂ ਬੀਬੀ ਰਜਨੀ ਜਿਹੜੀ ਸਾਡੀ ਮੇਨ ਹੀਰੋਇਨ ਕੁੜੀ ਹੈ ਰੂਪੀ ਗਿੱਲ, ਤੇ ਪ੍ਰਦੀਪ ਚੀਮੇ ਨੇ ਕੀਤਾ ਸਾਡੇ ਪਿੰਗਲੇ ਦਾ ਕਰੈਕਟਰ, ਤੇ ਘੁੱਗੀ ਭਾਜੀ ਗੁਰਪ੍ਰੀਤ ਘੁੱਗੀ ਤੇ ਜਸ ਬਾਜਵਾ, ਤੇ ਹੋਰ ਵੀ ਬਹੁਤ ਸਾਰੇ, ਮੈਡਮ ਬਲਜਿੰਦਰ ਕੌਰ ਵੀ ਹੈ ਫਿਲਮ ਦੇ ਵਿੱਚ, ਤੇ ਉਹਨਾਂ ਦਾ ਆਪਣਾ ਉਹ ਪ੍ਰਦੀਪ ਚੀਮੇ ਦੇ ਮਦਰ ਦਾ ਕਰੈਕਟਰ ਹੈ ਉਹਨਾਂ ਦਾ। ਤੇ ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ। ਮੇਨ ਗੱਲ ਇਹ ਹੈ ਕਿ ਸਾਡੇ ਡਾਇਰੈਕਟਰ ਅਮਰ ਹੁੰਦਲ, ਜਿਨ੍ਹਾਂ ਨੇ ਸਕ੍ਰਿਪਟ ਤੇ ਪੂਰਾ ਕੰਮ ਕਰਕੇ ਪੂਰੀ ਤਿਆਰ ਕਰਕੇ, ਤੇ ਉਹਨਾਂ ਦੇ ਨਾਲ ਬਲਜੀਤ ਦਿਓ ਭਾਜੀ ਸਿਨੇਮੈਟੋਗ੍ਰਾਫਰ, ਤੇ ਕੈਮਰੇ ਤੇ ਸੀ ਸੁੱਖਾ, ਬਹੁਤ ਪੇਸ਼ੈਂਸ ਨਾਲ, ਬਹੁਤ ਹੀ ਬਰੀਕੀ ਨਾਲ ਕੰਮ ਹੋਇਆ। ਕਾਸਟਿਊਮ ਤੋਂ ਲੈ ਕੇ ਹਰ ਚੀਜ਼ ਤੁਸੀਂ ਦੇਖ ਹੀ ਰਹੇ ਹੋ ਫਿਲਮ ਦੇ ਵਿੱਚ ਕਿ ਕਿਵੇਂ ਜਿਹੜੇ ਜੂਨੀਅਰ ਆਰਟਿਸਟ ਸੀ ਉਹਨਾਂ ਨੂੰ ਵੀ ਇਸ ਤਰੀਕੇ ਨਾਲ ਪੇਸ਼ ਕੀਤਾ ਤੇ ਸਾਰੀ ਕਹਾਣੀ ਬਹੁਤ ਅੱਛੀ ਫਿਲਮ ਬਣੀ ਹੈ। ਹੁਣ ਤੱਕ ਬਹੁਤ ਪਿਆਰ ਦੇ ਚੁੱਕੇ ਹਾਂ ਤੇ ਮੈਨੂੰ ਇਹ ਲੱਗਦਾ ਕਿ 30 ਤਰੀਕ ਨੂੰ ਜਦੋਂ ਫਿਲਮ ਰਿਲੀਜ਼ ਹੋਣੀ ਹੈ ਤੇ ਨੇੜੇ ਦੇ ਸਿਨੇਮਾ ਘਰ ਲੋਕਾਂ ਨੂੰ ਭਰਨੇ ਚਾਹੀਦੇ ਤਾਂ ਕਿ ਫਿਲਮ ਦੇਖ ਕੇ ਸਾਨੂੰ ਰਿਵਿਊ ਜ਼ਰੂਰ ਦੇਣ।
ਬਿਲਕੁਲ। ਸੀਮਾ ਮੈਮ, ਤੁਹਾਡੇ ਤੋਂ ਵੀ ਜਾਣਾਗਾ ਸਫ਼ਰ ਤੁਹਾਡਾ ਕਿਵੇਂ ਦਾ ਸੀਗਾ ਇਸ ਫਿਲਮ ਦੇ ਵਿੱਚ? ਕਾਫੀ ਤੁਸੀਂ ਫਿਲਮਾਂ ਕਰ ਚੁੱਕੇ ਹੋ, ਪਰ ਇਸ ਦਾ ਸਫ਼ਰ ਕੀ ਵੱਖਰਾ ਕੀ ਸੀ ਇਸ ਦੇ ਵਿੱਚ?
ਦੇਖੋ, ਜਿਹੜੀ ਕਹਾਣੀ ਨੂੰ ਅਸੀਂ ਬਚਪਨ 'ਚ ਸੁਣਦੇ ਆ ਰਹੇ ਸੀ ਆਪਣੇ ਪੇਰੈਂਟਸ ਵੱਲੋਂ, ਤਾਂ ਜਦੋਂ ਬਹੁਤ ਵਧੀਆ ਲੱਗਣੀ, ਅਸੀਂ ਬਾਰ-ਬਾਰ ਕਹਿਣਾ ਚਲੋ ਅੱਜ ਫੇਰ ਬੀਬੀ ਰਜਨੀ ਸੁਣਾਓ, ਚਲੋ ਅੱਜ ਫੇਰ ਬੀਬੀ ਰਜਨੀ ਸੁਣਾਓ। ਤਾਂ ਉਸ ਵਕਤ ਤਾਂ ਨਹੀਂ ਸੀ ਪਤਾ ਵੀ ਅਸੀਂ ਇੱਕ ਵੇਲਾ ਇਹੋ ਜਿਹਾ ਆਊਗਾ ਕਿ ਅਸੀਂ ਫਿਰ ਇਸ ਫਿਲਮੀ ਦੁਨੀਆ 'ਚ ਆਉਣਾ ਤੇ ਫਿਰ ਜਦੋਂ ਫਿਲਮ ਬਣੂਗੀ ਬੀਬੀ ਰਜਨੀ ਤੇ ਮੈਂ ਬੀਬੀ ਰਜਨੀ ਦੀ ਮਾਤਾ ਬਣਨਾ। ਇਹ ਮੈਨੂੰ ਤਾਂ ਇਹ ਮਤਲਬ ਮੈਂ ਸੋਚ ਵੀ ਨਹੀਂ ਸਕਦੀ ਇਹ ਉਸ ਵਕਤ ਦੇ ਉੱਤੇ ਮੈਂ ਬਾਰ-ਬਾਰ ਇਹ ਕਿਉਂ ਕਹਿੰਦੀ ਸੀ ਵੀ ਬੀਬੀ ਰਜਨੀ ਸੁਣਾਓ। ਤੇ ਪਰ ਮੈਂ ਬਹੁਤ ਖੁਸ਼ ਹਾਂ, ਮੈਨੂੰ ਬੀਬੀ ਰਜਨੀ ਦੀ ਮਾਤਾ ਦਾ ਕਿਰਦਾਰ ਨਿਭਾਉਣ ਦਾ ਮੌਕਾ ਮਿਲਿਆ। ਤੇ ਜਦੋਂ ਕਿਸੇ ਵਧੀਆ ਟੀਮ ਨਾਲ ਜੁੜ ਕੇ ਜਦੋਂ ਕੰਮ ਕਰਦੇ ਹਾਂ ਅਸੀਂ, ਮੈਮ ਨੇ ਸਾਰਿਆਂ ਦੇ ਨਾਂ ਲੈ ਹੀ ਦਿੱਤੇ ਨੇ, ਤੇ ਸੋਹਣੀ ਡਾਇਰੈਕਸ਼ਨ, ਸੋਹਣੀ ਸਾਰਿਆਂ ਦਾ ਕੰਮ ਤੇ ਕਾਸਟਿਊਮ ਦੇ ਉੱਤੇ ਵੀ ਬਹੁਤ ਕੰਮ ਵਧੀਆ ਕੀਤਾ ਗਿਆ। ਈਵਨ ਜਿੰਨੇ ਜੂਨੀਅਰ ਕਲਾਕਾਰ ਨੇ ਉਹਨਾਂ ਦੇ ਵੀ ਕਾਸਟਿਊਮ ਤਿਆਰ ਕੀਤੇ ਗਏ ਨੇ। ਉਹਨਾਂ ਨੇ ਵੀ ਸਾਰੇ ਦੇਖੋ, ਜਿੰਨਾ ਤੁਸੀਂ ਦੇਖੋਗੇ ਤੁਹਾਨੂੰ ਫਿਲਮ 'ਚ ਪਤਾ ਲੱਗੂ, ਹਲੇ ਸ਼ਾਇਦ ਟੀਜ਼ਰ ਜਾਂ ਟ੍ਰੇਲਰ 'ਚ ਘੱਟ ਦਿਖੇ ਤਾਂ ਫਿਲਮ 'ਚ ਪਤਾ ਲੱਗੂਗਾ। ਇੱਕ ਇੱਕ ਚੀਜ਼ ਤੇ ਬਹੁਤ ਮਿਹਨਤ ਕੀਤੀ ਗਈ ਹੈ। ਤਾਂ ਇਹ ਸਾਡੇ ਪ੍ਰੋਡਿਊਸਰ, ਸਾਡੇ ਡਾਇਰੈਕਟਰ ਅਮਰ ਹੁੰਦਲ, ਬਲਜੀਤ ਦਿਓ ਸਰ ਤੇ ਸੁੱਖਾ ਕੈਮਰੇ ਤੇ, ਉਹ ਸਾਰੇ ਵਧਾਈ ਦੇ ਪਾਤਰ ਨੇ।
ਬਿਲਕੁਲ। ਜਦੋਂ ਤੁਹਾਨੂੰ ਤੁਹਾਡੇ ਕਿਰਦਾਰ ਬਾਰੇ ਪਤਾ ਲੱਗਿਆ ਹਨਾ, ਉਸ ਸਮੇਂ ਜ਼ਿਹਨ ਦੇ ਵਿੱਚ ਕੀ ਆਉਂਦਾ ਸੀ ਜਦੋਂ ਬੀਬੀ ਰਜਨੀ ਤੁਹਾਡੀ ਮਾਤਾ ਦਾ ਕਿਰਦਾਰ ਤੁਹਾਨੂੰ ਨਿਭਾਉਣ ਦੀ ਜਿਹੜਾ ਕਿ ਰੋਲ ਦਿੱਤਾ ਗਿਆ, ਉਸ ਦਾ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ?
ਮਨ ਦੇ ਵਿੱਚ ਫਿਰ ਜਦੋਂ ਇੱਕ ਸਕ੍ਰਿਪਟ ਸਾਡੇ ਕੋਲ ਆਉਂਦੀ ਹੈ, ਜਦੋਂ ਕਿਰਦਾਰ ਕਰਨ ਦਾ ਮੌਕਾ ਮਿਲਦਾ ਹੈ, ਤਾਂ ਫਿਰ ਜਦੋਂ ਅਸੀਂ ਕਾਸਟਿਊਮ ਪਾ ਲਏ ਤੇ ਉਸ ਤੋਂ ਬਾਅਦ ਫਿਰ ਇਹੀ ਲੱਗਦਾ ਸੀ ਵੀ ਆਪਣੇ ਆਪ ਦੇ ਵਿੱਚ ਵੀ ਮੈਂ ਬੀਬੀ ਰਜਨੀ ਦੀ ਮਾਤਾ ਹੀ ਹਾਂ। ਮੈਨੂੰ ਆਪਣਾ ਆਪ ਭੁੱਲ ਗਿਆ ਸੀ, ਮੈਨੂੰ ਨਹੀਂ ਲੱਗਿਆ ਕਿਤੇ ਵੀ ਮੈਂ ਕੌਣ ਆ, ਮੇਰਾ ਨਾਂ ਕੀ ਹੈ। ਤਾਂ ਉਸ ਦੌਰਾਨ ਇਹੀ ਲੱਗਦਾ ਸੀ ਵੀ ਮੈਂ ਬੀਬੀ ਰਜਨੀ ਦੀ ਮਾਤਾ ਹੀ ਹਾਂ। ਤੇ ਕਈ ਵਾਰੀ ਇੰਨਾ ਮਨ ਭਰਦਾ ਜਦੋਂ ਉਹਦਾ ਵਿਆਹ ਹੋ ਰਿਹਾ ਹੈ ਤੇ ਉਸ ਨੂੰ ਖਿੱਚ ਕੇ ਉਹ ਹਨਾ ਲਾਵਾਂ ਲੈ ਰਹੀ ਹੈ, ਤਾਂ ਉਸ ਟਾਈਮ ਬੈਠੇ ਬੈਠੇ ਇਹ ਹੀ ਚੱਲ ਰਿਹਾ ਸੀ ਵੀ ਕੀ ਕਰਾਂ, ਰਾਜੇ ਦੇ ਕਿਵੇਂ ਮਿੰਨਤਾਂ ਪਾਵਾਂ ਜਾਂ ਕਿਵੇਂ ਰੋਕਾਂ ਵੀ ਇੰਨਾ ਜ਼ੁਲਮ ਨਾ ਕਰੋ ਉਸ ਤੇ। ਤਾਂ ਉਹ ਮਤਲਬ ਉਸ ਮੌਕੇ ਦਾ ਜਿਹੜਾ ਮੇਰੇ ਤੇ ਜੋ ਬੀਤਿਆ ਉਹ ਮੈਨੂੰ ਹੀ ਹੈ ਨਾ ਪਤਾ, ਮੈਂ ਸ਼ਬਦਾਂ 'ਚ ਸ਼ਾਇਦ ਬਿਆਨ ਨਾ ਕਰ ਸਕਾਂ। ਤਾਂ ਬਹੁਤ ਮਤਲਬ ਇੱਕ ਆਪਣੇ ਆਪ ਦੇ ਵਿੱਚ ਹੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਕੋਈ ਇਹੋ ਜਿਹੇ ਸਬਜੈਕਟ ਦਾ ਤੁਸੀਂ ਹਿੱਸਾ ਬਣ ਜਾਓ ਜਾਂ ਐਦਾਂ ਦਾ ਕਿਰਦਾਰ ਕਰਨ ਦਾ ਮੌਕਾ ਮਿਲੇ, ਤਾਂ ਉਦੋਂ ਸਾਡਾ ਵੀ ਦਿਲ ਕਰਦਾ ਵੀ ਇਸ ਤੇ ਜੀ ਜਾਨ ਲਾ ਦਈਏ, ਚਾਹੇ ਇੱਥੇ ਹੀ ਬੈਠੇ ਮਰ ਜਾਈਏ, ਸਾਡੀ ਮਿਹਨਤ ਸਫਲ ਹੋ ਜਾਏ।
ਮਨ ਦੇ ਵਿੱਚ ਇਹੀ ਆਉਂਦਾ ਜਦੋਂ।
ਇਹੀ ਆਉਂਦਾ।
ਬਿਲਕੁਲ। ਮੈਂ ਤੁਹਾਡੀ ਗੱਲ ਕਰਾਂ ਨਾ, ਖਬਰੀ ਦਾ ਰੋਲ ਇੱਕ ਨਾ, ਖਬਰੀ ਇੱਕ ਚੁਗਲਖੋਰ ਵੀ ਹੁਣ ਕਿਹਾ ਜਾਂਦਾ ਉਹਨੂੰ, ਤਾਂ
ਇਹਦੇ ਵਿੱਚ ਉਹ ਕਰੈਕਟਰ ਨਹੀਂ ਹੈਗਾ। ਇਹਦੇ ਵਿੱਚ ਇਹ ਹੈ ਕਿ ਸਾਰੀ ਚੁਗਲਖੋਰ ਤਾਂ ਇਹ ਹੁੰਦਾ ਕਿ ਕੋਈ ਬੰਦਾ ਕੋਲੋਂ ਬਣਾ ਕੇ ਗੱਲ ਦੱਸਦਾ। ਉੱਥੇ ਇਹ ਹੁੰਦਾ ਕਿ ਕੀ ਖਬਰ ਚੱਲ ਰਹੀ ਹੈ ਮਹਿਲ ਦੇ ਵਿੱਚ, ਕੀ ਹੋ ਰਿਹਾ, ਉਹ ਜਾ ਕੇ ਰਾਣੀ ਨੂੰ ਦੱਸਣਾ ਜਾਂ ਕਿਸੇ ਕਿਸੇ ਨੂੰ ਵੀ ਜੇ ਆਪਾਂ ਗੱਲ ਕਰਨੀ ਹੈ। ਇਹ ਗੱਲ ਹੋਰ ਹੋਰ ਹੁੰਦੀ ਹੈ, ਕੁਝ ਵਾਪਰ ਰਿਹਾ ਘਰ 'ਚ, ਕਿਸੇ ਨੂੰ ਪਤਾ ਨਹੀਂ, ਇੱਕ ਬੰਦੇ ਨੇ ਉਹ ਦੱਸਣਾ। ਉਹਦਾ ਇਹ ਸੀ ਕਿ ਉਹਦੀ ਮਹਿਲ ਦੇ ਵਿੱਚ ਉਨੀ ਕੁ ਚੱਲਦੀ ਹੈ। ਉਹ ਇਹ ਸੋਚਦੀ ਹੈ ਕਿ ਜਦੋਂ ਵੱਡੀ ਰਾਣੀ ਦੇ 6 ਕੁੜੀਆਂ, ਛੋਟੀ ਰਾਣੀ ਦੇ ਉਹ ਬੇਟੀ ਹੋ ਜਾਂਦੀ ਹੈ, ਤਾਂ ਜਿਹੜੀ ਵੱਡੀ ਰਾਣੀ ਹੈ ਉਹਨੂੰ ਉਹ ਜਚਾਉਂਦੀ ਹੈ ਵੀ ਤੇਰੀ ਕੀ ਹਾਲਤ ਹੋਣੀ ਹੈ। ਜਦੋਂ ਫਿਰ ਉਹਦੇ ਬੇਟੀ ਹੁੰਦੀ ਹੈ, ਉਹ ਜਾ ਕੇ ਦੱਸਦੀ ਹੈ ਵੀ ਹੁਣ ਕੁੜੀ ਹੋ ਗਈ, ਹੁਣ ਉਹਦਾ ਰਿਸ਼ਤਾ ਹੋ ਰਿਹਾ, ਹੁਣ ਆ ਰਿਹਾ। ਇਹ ਖਬਰੀ ਇੱਕ ਤਰ੍ਹਾਂ ਦੀ। ਜਦੋਂ ਤੁਸੀਂ ਇਦਾਂ ਦਾ ਕਰੈਕਟਰ ਨਿਭਾਉਂਦੇ ਹੋ ਜਿੱਥੇ ਤੁਹਾਨੂੰ ਇਹ ਮਹਿਸੂਸ ਹੁੰਦਾ ਕਿ ਮੇਰਾ ਇਹ ਇੱਕ ਬੜਾ ਨੈਗੇਟਿਵ ਕਰੈਕਟਰ ਹੈ। ਕੋਈ ਵੀ ਬੰਦਾ ਜਦੋਂ ਆਮ ਸਮਾਜ ਦੇ ਵਿੱਚ ਵੀ ਗਲਤ ਕੰਮ ਕਰਦਾ, ਉਹਦੀ ਰੂਹ ਇੱਕ ਵਾਰੀ ਉਹਨੂੰ ਧਰਕਾਰਦੀ ਹੈ। ਤੇ ਮੈਨੂੰ ਉਹ ਮੌਕਾ ਇਹਦੇ ਵਿੱਚ ਮਿਲ ਗਿਆ ਕਿ ਜਦੋਂ ਉਹਨੇ ਇਹ ਕੰਮ ਕਰ ਲਿਆ ਤਾਂ ਇੱਕ ਸਟੇਜ ਇਹੋ ਜਿਹੀ ਆਈ ਜਦੋਂ ਉਹਦੀ ਰੂਹ ਨੇ ਰੋ ਕੇ ਆਪਣੇ ਆਪ ਨੂੰ ਇਹ ਜਚਾ ਲਿਆ ਕਿ ਮੈਨੂੰ ਹੁਣ ਮਾਫ ਕਰ ਦੇ। ਮੈਨੂੰ ਉਦੋਂ ਸਬਰ ਆ ਗਿਆ। ਨਹੀਂ, ਮੈਂ ਸੱਚੀ ਦੁਖੀ ਸੀਗੀ ਕਿ ਵੀ ਇਦਾਂ ਦਾ ਮੈਂ ਕਰੈਕਟਰ ਨਿਭਾ ਰਹੀ ਹਾਂ। ਪਰ ਜਦੋਂ ਉਹ ਇੱਕ ਸਟੇਜ ਆਉਂਦੀ ਹੈ ਤਾਂ ਟੀਜ਼ਰ ਦੇ ਵਿੱਚ ਤੁਸੀਂ ਦੇਖਦੇ ਹੋ, ਉਹਦੇ ਟ੍ਰੇਲਰ ਦੇ ਵਿੱਚ ਕੋੜੇ ਪੈ ਰਹੇ ਨੇ ਉਹਦੇ।
ਮੈਂ ਇਹੀ ਗੱਲ ਤੇ ਆ ਸੀ, ਉਹ ਵੀ ਇੱਕ ਸੀਨ ਸੀਗਾ।
ਕੋੜੇ ਪੈ ਰਹੇ, ਤੇ ਮੈਨੂੰ ਐ ਲੱਗਦਾ ਕਿ ਉਹ ਮੇਰੇ ਕੋੜੇ ਪੈਣੇ ਹੀ ਚਾਹੀਦੇ ਸੀ, ਕਿਉਂਕਿ ਅਸੀਂ ਵੀ ਜਦੋਂ ਕੋਈ ਗਲਤੀ ਕਰਦੇ ਆ ਨਾ ਤੇ ਅਸੀਂ ਇੱਕ ਦੂਜੇ ਨੂੰ ਵੀ ਕਹਿੰਦੇ ਹਾਂ ਸੌਰੀ, ਮਾਫ ਕਰ ਦੇ। ਤੇ ਮੈਨੂੰ ਐ ਲੱਗਦਾ ਕਿ ਚਲੋ ਵਧੀਆ ਹੈ, ਇਸ ਜਨਮ ਦੇ ਵਿੱਚ ਜੇ ਗੁਨਾਹ ਐ, ਜੇ ਕੋਈ ਜਨਮ, ਲੋਕ ਕਹਿੰਦੇ ਵੀ ਜਨਮ ਹੁੰਦੇ ਨੇ, ਆ ਦੇਖੇ ਤਾਂ ਕਿਸੇ ਨੇ ਨਹੀਂ, ਤੇ ਜੇ ਐ ਮਾਫ ਹੁੰਦੇ ਨੇ। ਬਾਕੀ ਮੈਂ ਆਪਦੇ ਕਰੈਕਟਰ ਬਾਰੇ ਜ਼ਰੂਰ ਕਹੂੰ ਕਿ ਜਿਵੇਂ ਕਰੈਕਟਰ ਹੁੰਦਾ ਤੁਸੀਂ ਉਸ ਕਰੈਕਟਰ ਨੂੰ ਨਿਭਾ ਦਿੰਦੇ ਹੋ। ਜੇ ਲੋਕ ਤੁਹਾਨੂੰ ਉਹਦੇ ਨਾਲ ਨਫ਼ਰਤ ਕਰਦੇ, ਉਹਦੇ ਮਤਲਬ ਤੁਸੀਂ ਸਫਲ ਹੋ। ਡਾਇਰੈਕਟਰ ਨੇ ਬਹੁਤ ਮਿਹਨਤ ਕੀਤੀ ਹੈ। ਹਰ ਪਾਤਰ ਹੁੰਦਾ, ਜਿਵੇਂ ਮੈਡਮ ਪਹਿਲਾਂ ਕਹਿ ਚੁੱਕੇ ਵੀ ਜਦੋਂ ਅਸੀਂ ਉਹ ਪਾਤਰ ਨਿਭਾਉਂਦੇ ਹਾਂ ਤਾਂ ਸਾਨੂੰ ਉਸ ਕਰੈਕਟਰ ਦੇ ਵਿੱਚ ਢਲਣਾ ਹੀ ਪੈਂਦਾ। ਤੇ ਜਦੋਂ ਅਸੀਂ ਕਾਸਟਿਊਮ ਪਾ ਲੈਂਦੇ ਹਾਂ, ਸਕ੍ਰਿਪਟ ਹੱਥ 'ਚ ਆ ਜਾਂਦੀ ਹੈ, ਸੈੱਟ ਤੇ ਉਹੋ ਜਿਹਾ ਮਾਹੌਲ ਹੁੰਦਾ ਹੈ, ਸੀਨ ਉਹ ਬਣ ਰਿਹਾ ਹੁੰਦਾ ਹੈ, ਤਾਂ ਤੁਸੀਂ ਆਪਣੇ ਆਪ ਉਸ ਕਰੈਕਟਰ 'ਚ ਢਲ ਜਾਂਦੇ ਹੋ।
ਕੋਈ ਅਜਿਹੇ ਖਾਸ ਪਲ ਜਿਹੜੇ ਫਿਲਮ ਦੇ ਰਿਗਾਰਡਿੰਗ ਜਦੋਂ ਸ਼ੂਟਿੰਗ ਚੱਲ ਰਹੀ ਸੀ ਹਨਾ, ਕੁਝ ਖਾਸ ਪਲ ਯਾਦ ਰਹੇ ਹੁੰਦੇ ਜੀ, ਉਹ ਕਿਹੜਾ ਪਲ ਇਹੋ ਜਿਹਾ ਫਿਰ?
ਬੇਟੇ ਵੈਸੇ ਤਾਂ ਉਸ ਸੈੱਟ ਤੇ ਨਾ ਸਾਰਾ ਮਾਹੌਲ ਹੀ ਬਹੁਤ ਵਧੀਆ ਸੀ, ਪੋਜ਼ਿਟਿਵ ਮਾਹੌਲ। ਤੇ ਮੈਨੂੰ ਐਂਡ ਤੇ ਜਦੋਂ ਮੇਰਾ ਸਾਰਾ ਕੁਝ ਹੋਣ ਦੇ ਬਾਵਜੂਦ ਜਦੋਂ ਰਜਨੀ ਵਾਪਸ ਆਉਂਦੀ ਹੈ ਤੇ ਉਹ ਜਿਹੜਾ ਸੀਨ ਸੀ ਨਾ, ਤੇ ਉਹ ਮੈਂ ਹੁਣ ਦੱਸੂਗੀ ਤਾਂ ਨਹੀਂ, ਫਿਲਮ 'ਚ ਦੇਖੋਗੇ, ਪਰ ਮੈਨੂੰ ਬਹੁਤ ਚੰਗਾ ਲੱਗਿਆ, ਉਹ ਬਹੁਤ ਹੀ ਚੰਗਾ ਲੱਗਿਆ।
ਤੇ ਬਾਕੀ ਇਸ ਫਿਲਮ 'ਚ ਸਾਨੂੰ ਸਿੱਖਣਾ ਚਾਹੀਦਾ ਕਿ ਸਬਰ ਔਰ ਸੰਤੋਖ, ਜਿਹੜਾ ਅੱਜ ਕੱਲ੍ਹ ਹੈ ਹੀ ਨਹੀਂ ਸਾਡੇ ਕੋਲ।
ਬਿਲਕੁਲ।
ਸਾਡੇ ਕੋਲ ਖੁਦ ਕੋਲੇ ਵੀ ਨਹੀਂ। ਜੇ ਅਸੀਂ ਵੱਡੀਆਂ ਵੱਡੀਆਂ ਗੱਲਾਂ ਮਾਰ ਲਈਏ ਨਾ ਕਿ ਅਸੀਂ ਲੋਕਾਂ ਨੂੰ ਨਹੀਂ ਅਸੀਂ ਉਪਦੇਸ਼ ਦੇ ਰਹੇ, ਪਹਿਲਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਤੇ ਲਾਗੂ ਕਰਨਾ ਚਾਹੀਦਾ।
ਸਹੀ ਹੈ। ਅਸੀਂ ਆਪਣੇ ਆਪ ਨੂੰ।
ਤੇ ਆਉਂਦਾ ਹੈ 2-4 ਮਿੰਟ ਲਈ ਨਾ ਆਪਾਂ ਸੋਚਦੇ ਹਾਂ, ਸਾਰਾ ਇਨਸਾਨ ਸੋਚਦਾ, ਪਰ ਅਸੀਂ ਫੇਰ ਭੁੱਲ ਜਾਂਦੇ ਹਾਂ।
ਜੀ।
ਤੇ ਸਾਨੂੰ ਐ ਲੱਗਦਾ ਕਿ ਇਹਨੂੰ ਬਾਰ-ਬਾਰ ਦੁਹਰਾਉਣਾ ਚਾਹੀਦਾ ਆਪਦੇ ਅੰਦਰ ਕਿ ਸਬਰ ਸੰਤੋਖ ਤੋਂ ਕੰਮ ਲਈਏ।
ਬਿਲਕੁਲ। ਸੀਮਾ, ਮੈਂ ਤੁਹਾਡੇ ਤੋਂ ਵੀ ਜਾਣੂੰਗਾ ਮੈਂ, ਹੈ ਨਾ, ਖਾਸ ਪਲ ਇਹੋ ਜਿਹਾ ਕਿਹੜਾ ਸੀਗਾ ਜਿਹੜਾ ਤੁਹਾਨੂੰ ਅੱਜ ਵੀ ਚੇਤੇ ਆ, ਵੀ ਜਿਸ ਨੂੰ ਤੁਸੀਂ ਅੱਜ ਵੀ ਮਨ ਦੇ ਵਿੱਚ ਲੈ ਕੇ ਵੀ ਇਹ ਸੀਨ ਸਭ ਤੋਂ ਵਧੀਆ ਸੀ ਮੇਰਾ, ਵੀ ਜਿਹੜਾ ਮੈਂ ਯਾਦ ਕਰ ਰਹੀ ਹਾਂ ਇਸ ਸਮੇਂ?
ਦੇਖੋ, ਸੀਨ ਤਾਂ ਜਦੋਂ ਅਸੀਂ ਫਿਲਮ ਦੇ ਵਿੱਚ ਕਰ ਰਹੇ ਹੁੰਦੇ ਹਾਂ, ਸਾਨੂੰ ਸਾਰੇ
ਸਾਰੇ ਹੀ ਆਏ ਹੁੰਦੇ ਨੇ
ਹੂੰ
ਪਿਆਰੇ ਹੁੰਦੇ ਨੇ, ਜਿੱਦਾਂ ਮਾਂ ਨੂੰ ਆਪਣੇ ਬੱਚੇ ਤੇ ਆਪਣਾ ਕਰੈਕਟਰ ਹੀ ਪੂਰਾ ਪਿਆਰਾ ਹੁੰਦਾ।
ਜੀ। ਬਿਲਕੁਲ।
ਜਦੋਂ ਅਸੀਂ ਰੋਲ ਨਿਭਾ ਰਹੇ ਹਾਂ ਤੇ ਸਾਨੂੰ ਸਾਡੇ ਹਿੱਸੇ ਜਿਹੜਾ ਵੀ ਕਰੈਕਟਰ ਆਇਆ ਤਾਂ ਅਸੀਂ ਉਸ ਦੇ ਵਿੱਚ ਆਪਣਾ ਜੀ ਜਾਨ ਲਾਉਣਾ ਚਾਹੁੰਦੇ ਹਾਂ ਵੀ ਡਾਇਰੈਕਟਰ ਸਾਡੇ ਤੋਂ ਜੋ ਚਾਹੁੰਦਾ ਅਸੀਂ ਉਹ ਕਰ ਪਾਈਏ।
ਹੂੰ ਜੀ।
ਕਰ ਪਾਈਏ
ਬਿਲਕੁਲ।
ਸਭ ਤੋਂ ਵੱਡੀ ਗੱਲ ਤਾਂ ਆਰਟਿਸਟ ਦੀ ਇਹੀ ਹੁੰਦੀ ਹੈ। ਸੋ ਉਹਦੇ ਵਿੱਚ ਐਵੇਂ ਐ ਤਾਂ ਨਹੀਂ ਮੈਂ ਦੱਸ ਸਕਦੀ ਵੀ ਕਿਹੜਾ ਹੈ। ਹਾਂ, ਪਰ ਜਿਹੜਾ ਬਹੁਤ ਭਾਵੁਕ ਕਰਦਾ ਸੀਗਾ ਕਰੈਕਟਰ, ਉਹ ਇਹੀ ਸੀ ਕਿ ਜਦੋਂ ਉਹਦਾ ਵਿਆਹ ਹੁੰਦਾ, ਉਹ ਬਰਦਾਸ਼ਤ ਨਹੀਂ ਸੀ ਹੋ ਰਿਹਾ।
ਜੀ।
ਉਸ ਟਾਈਮ ਪੂਰਾ ਬਲਾਸਟ ਹੋਣ ਨੂੰ ਦਿਲ ਕਰਦਾ ਸੀ ਵੀ
ਜਾਂਦੀ ਹੈ ਜਦੋਂ।
ਹੂੰ
ਇਹੋ ਜਿਹਾ ਕੀ ਕਰ ਦਈਏ ਕਿ ਇਹਨੂੰ ਰੋਕ ਲਈਏ। ਉਹ ਬਾਰ-ਬਾਰ ਇਹ ਸੀ ਵੀ ਕਿੰਨੇ ਜਿਹੜੇ ਜਿੰਨਾ ਵਾਰੀ ਤੁਹਾਨੂੰ ਪਤਾ ਹੀ ਹੈ ਕੈਮਰੇ ਦੇ ਵਿੱਚ ਵੀ ਇਹ ਮਿਡ ਸ਼ਾਟ ਹੈ ਜੀ, ਇਹ ਕਲੋਜ਼ ਹੈ, ਇਹ ਟਾਈਟ ਹੈ, ਜਾਂ ਇਸ ਪਾਸਿਓਂ ਜਾਂ ਇਸ ਪਾਸਿਓਂ, ਤਾਂ ਉਹਦੇ ਵਿੱਚ ਜਿੰਨੇ ਵਾਰ ਕਰਨ ਦਾ ਮੌਕਾ ਮਿਲਿਆ ਉਨੇ ਵਾਰ ਓਨਾ ਹੀ ਮਤਲਬ ਰੱਜ ਕੇ ਰੋਣ ਦਾ ਵੀ ਮੌਕਾ ਮਿਲਿਆ।
ਹੂੰ ਬਿਲਕੁਲ।
ਰੱਜ ਕੇ ਉਹੀ ਮਤਲਬ ਇਹ ਲੱਗ ਰਿਹਾ ਸੀ ਵੀ ਵਾਕਈ ਮੈਂ ਬੀਬੀ ਰਜਨੀ ਨੂੰ ਪੈਦਾ ਕੀਤਾ ਤੇ ਅੱਜ ਮੇਰੀ ਰਜਨੀ ਨਾਲ ਇਹ ਹੋ ਰਿਹਾ, ਤਾਂ ਉਹ ਚੱਲ ਰਿਹਾ ਸੀ ਨਾਲ ਨਾਲ, ਅੱਜ ਵੀ ਹੈ।
ਹੂੰ ਹੂੰ ਬਿਲਕੁਲ। ਬਿਲਕੁਲ ਪੰਮੂ ਮੈਮ, ਜੇ ਗੱਲ ਕਰੀਏ ਆਪਾਂ ਇਤਿਹਾਸ ਦੀ ਗੱਲ ਕਰੀਏ, ਲੋਕ ਕਿਤੇ ਨਾ ਕਿਤੇ ਇਤਿਹਾਸ ਨੂੰ ਭੁੱਲਦੇ ਜਾ ਰਹੇ ਨੇ, ਹੈ ਨਾ? ਤਾਂ ਬੀਬੀ ਰਜਨੀ ਦਾ ਇਤਿਹਾਸ ਕਿਸੇ ਨੂੰ ਮੈਂ ਕਹਿੰਦਾ ਘੱਟ ਵੱਧ ਪਤਾ ਹੋਊਗਾ ਲੋਕਾਂ ਨੂੰ। ਜਦੋਂ ਫਿਲਮ ਦੇਖੂਗੇ ਉਸ ਤੋਂ ਬਾਅਦ ਲੋਕਾਂ ਨੂੰ ਪਤਾ ਲੱਗੂਗਾ ਕਿ ਬੀਬੀ ਰਜਨੀ ਕੌਣ ਸੀ।
ਬਹੁਤਾ ਇਤਿਹਾਸ ਅਸੀਂ ਵੀ ਪੜ੍ਹਿਆ ਨਹੀਂ, ਪੜ੍ਹਿਆ ਕਿਤੇ ਹੈ ਹੀ ਨਹੀਂ, ਇਹ ਸੁਣਿਆ ਇਤਿਹਾਸ ਹੈ ਜਾਂ ਕਿਤੇ ਮਾੜੀ ਮੋਟੀ ਕਿਤੇ ਕਿਸੇ ਸਾਖੀ 'ਚ ਜ਼ਰੂਰ, ਜਿਹੜੀਆਂ ਸਾਖੀਆਂ ਸੁਣਾਉਂਦੇ ਆ ਜਾਂ ਗੁਰਦੁਆਰਿਆਂ 'ਚ ਕਥਾ।
ਜੀ ਜੀ। ਬਿਲਕੁਲ। ਹੂੰ ਜੀ ਜੀ ਜੀ।
ਸਾਡੇ ਵੇਲੇ ਵੀ ਐਂ ਹੁੰਦਾ ਸੀ ਜਦ ਅਸੀਂ ਛੋਟੇ ਹੁੰਦੇ ਸੀ, ਗੁਰਦੁਆਰਿਆਂ ਵਿੱਚ ਕਥਾ ਚੱਲਦੀ, ਜਿਵੇਂ ਉਹ ਜਿਹੜਾ ਕਥਾਵਾਚਕ ਹੁੰਦੇ ਆ ਉਹ ਸੁਣਾਉਂਦੇ, ਜਾਂ ਪੁਰਾਣੇ ਬਜ਼ੁਰਗ ਵੀ, ਭਾਈ ਇੱਕ ਬੀਬੀ ਰਜਨੀ ਹੁੰਦੀ ਸੀ,
ਹੂੰ
ਹੂੰ
ਰਾਜਾ ਦੁਨੀ ਚੰਦ ਸੀ, ਉਹਦੇ 6 ਕੁੜੀਆਂ ਸੀ, ਇਸ ਤਰੀਕੇ ਨਾਲ।
ਹੂੰ
ਤੇ ਹੁਣ ਵਾਲੇ ਬੱਚਿਆਂ ਨੇ ਤਾਂ ਇਹ ਸੁਣਿਆ ਹੀ ਨਹੀਂ,
ਹੂੰ
ਬਿਲਕੁਲ। ਹੁਣ ਤਾਂ ਮੈਂ ਕਹਿੰਦਾ ਪੜ੍ਹਾਇਆ ਹੀ ਨਹੀਂ ਜਾਂਦਾ, ਨਾ ਕੋਈ ਦੱਸਿਆ ਜਾਂਦਾ ਇਹ ਚੀਜ਼ਾਂ ਬਾਰੇ।
ਹਨਾ। ਨਹੀਂ ਬੇਟਾ, ਹੁਣ ਪੜ੍ਹਾਇਆ ਨਹੀਂ ਜਾਂਦਾ, ਹੁਣ ਬੱਚੇ ਬੈਠਦੇ ਵੀ ਨਹੀਂ।
ਹੂੰ
ਕਿੰਨਾ ਕੁ ਤੁਸੀਂ ਖੁਦ ਹੀ ਦੇਖ ਲਓ, ਤੁਸੀਂ ਘਰੇ ਦਾਦੇ ਦਾਦੀ ਦਾ ਛੱਡੋ, ਮਾਂ ਪਿਓ ਕੋਲੇ ਵੀ ਕਿੰਨਾ ਕੁ ਬੈਠਦੇ ਹੋ,
ਮੋਬਾਈਲ ਤਾਂ ਕੋਲ ਹੈ।
ਬਿਲਕੁਲ।
ਕਹਿਣਗੇ ਸਾਡੇ ਕੋਲ ਤਾਂ ਟਾਈਮ ਨਹੀਂ। ਫਿਰ ਅਸੀਂ ਕੁਛ ਗੱਲਾਂ ਬੇਟੇ ਅਸੀਂ ਵੱਡਿਆਂ ਤੋਂ ਹੀ ਸਿੱਖਦੇ ਹਾਂ ਤੇ ਉਹਨਾਂ ਤੋਂ ਅਸੀਂ ਵਾਂਝੇ ਹੋ ਜਾਂਦੇ ਹਾਂ।
ਹੂੰ ਬਿਲਕੁਲ।
ਹੁਣ ਅਸੀਂ ਫੋਨ ਚੱਕਦੇ ਹਾਂ, ਗੂਗਲ ਸਰਚ ਕਰ ਲੈਂਦੇ ਹਾਂ। ਹੁਣ ਸਾਡਾ ਗੂਗਲ ਹੀ ਦਾਦਾ ਹੈ, ਗੂਗਲ ਹੀ ਸਾਡੀ ਦਾਦੀ ਹੈ, ਸਾਡੇ ਸਾਰੇ ਰਿਸ਼ਤੇ ਗੂਗਲ ਨਾਲ ਜੁੜ ਗਏ।
ਹੂੰ ਜੇ ਬਿਲਕੁਲ। ਪਹਿਲਾਂ ਦੇ ਸਮੇਂ 'ਚ ਲੋਕ ਮੈਂ ਕਹਿੰਦਾ ਇਕੱਠੇ ਹੋ ਕੇ ਬੈਠਦੇ ਸੀ ਨਾ, ਜਦੋਂ ਵਿਹੜੇ ਦੇ ਵਿੱਚ ਫੋਨ ਹੁੰਦੇ ਨਹੀਂ ਸੀ, ਪਰ
ਹਾਂ, ਪਰਿਵਾਰ, ਜੁਆਇੰਟ ਫੈਮਿਲੀ,
ਰਿਲੈਕਸ ਸੀਗੇ
ਹਾਂ।
ਜੁਆਇੰਟ ਫੈਮਿਲੀ ਸੀ।
ਲੋਕ, ਰਿਲੈਕਸ ਵੀ ਸੀ।
ਹੂੰ
ਹੁਣ ਮੈਂ ਮੰਨਦੀ ਹਾਂ, ਦੇਖੋ ਤਰੱਕੀ ਸਮਾਜ ਕਰਦਾ, ਕਰਨੀ ਵੀ ਚਾਹੀਦੀ ਹੈ, ਪਰ ਉਸ ਤਰੱਕੀ ਨੇ ਸਾਨੂੰ ਬਹੁਤ ਕੁਝ ਦਿੱਤਾ ਵੀ ਹੈ ਤੇ ਬਹੁਤ ਸਾਡਾ ਨੁਕਸਾਨ ਵੀ ਹੋਇਆ, ਸਾਡੇ
ਹੂੰ
ਖੋਇਆ ਵੀ ਹੈ।
ਨਾਲ ਰਿਸ਼ਤੇ ਟੁੱਟ ਗਏ, ਅਸੀਂ ਆਪਣੇ ਆਪ 'ਚ ਇਕੱਲੇ ਇਕੱਲੇ ਹੋ ਗਏ ਤੇ ਉਹਦੇ ਸਾਨੂੰ ਨੁਕਸਾਨ ਹੋਇਆ, ਇਕੱਲਾ ਜ਼ਿਆਦਾ।
ਕੱਲਾ ਜ਼ਿਆਦਾ ਹੋ ਗਿਆ ਇਨਸਾਨ, ਕੱਲਾ ਜ਼ਿਆਦਾ ਹੋ ਗਿਆ।
ਬਿਲਕੁਲ ਮੈਮ, ਮੈਂ ਚਲੋ ਇਹ ਤਾਂ ਚਲੋ ਗੱਲ ਹੋ ਗਈ ਨਾ, ਹੁਣ ਤੁਸੀਂ ਪਹਿਲਾਂ ਫਿਲਮ ਤੋਂ ਕੀ ਸਿੱਖਿਆ? ਕਿਉਂਕਿ ਲੋਕ ਤਾਂ ਚਲੋ ਫਿਲਮ ਦੇਖਣ ਤੋਂ ਬਾਅਦ ਸਿੱਖਣਗੇ, ਤੁਸੀਂ ਫਿਲਮ ਕਰ ਚੁੱਕੇ ਹੋ ਨਾ, ਤੁਸੀਂ ਕੀ ਸਿੱਖਿਆ ਮੈਨੂੰ ਇਹ ਦੱਸੋ ਪਹਿਲਾਂ।
ਦੇਖੋ, ਵੈਸੇ ਤਾਂ ਬੰਦਾ ਹਰ ਰੋਜ਼ ਹੀ ਸਿੱਖਦੇ ਰਹਿਣਾ ਚਾਹੀਦਾ, ਪਰ ਇਸ ਫਿਲਮ ਨੂੰ ਦੇਖ ਕੇ ਨਾ ਮੈਨੂੰ ਐਂ ਲੱਗਦਾ ਕਿ ਇਹੋ ਜਿਹੀ ਸ਼ਖਸੀਅਤ ਸੀ ਬੀਬੀ ਰਜਨੀ, ਇੰਨਾ ਸਬਰ ਸੰਤੋਖ, ਇੰਨਾ ਠਰਮਾ, ਇੰਨੀ ਸਹਿਜਤਾ, ਆਰਾਮ ਨਾਲ ਹੀ ਐਕਸੈਪਟ ਕਰ ਲਿਆ ਵੀ ਇੰਨੀ ਐਕਸੈਪਟੇਬਲ ਔਖੀ ਹੈ ਤੇ ਸਾਨੂੰ ਥੋੜ੍ਹੀ ਬਹੁਤੀ ਤਾਂ ਐਕਸੈਪਟੇਸ਼ਨ ਸਿੱਖ ਲੈਣੀ ਚਾਹੀਦੀ ਹੈ।
ਜੀ, ਬਿਲਕੁਲ।
ਇਹ ਜ਼ਰੂਰ ਇਹ ਸਾਡੇ ਸਾਰੇ ਆਰਟਿਸਟਾਂ ਨੂੰ ਹੀ ਲੱਗਦਾ ਹੋਊਗਾ, ਮੈਨੂੰ ਇਕੱਲੀ ਨੂੰ ਨਹੀਂ, ਸਭ ਨੂੰ ਹੀ ਲੱਗਦਾ ਹੋਊਗਾ ਇਹ ਗੱਲ।
ਜੀ।
ਹਾਂ, ਤੇ ਸਾਡੀ ਉਹ ਕੁੜੀ ਵੀ ਬੜੀ ਕਿਊਟ ਹੈ, ਚੁਲਬੁਲੀ, ਜਿਹਦਾ ਚਿਹਰਾ ਹੱਸਦਾ ਰਹਿੰਦਾ ਸੀ। ਮੈਨੂੰ ਤਾਂ ਉਹ ਜਿਹੜਾ ਗੀਤ ਆਇਆ ਨਾ ਸਾਡਾ ਰਜਨੀ ਰਜਨੀ, ਤੇ ਮੈਨੂੰ ਉਹ ਚਿਹਰਾ ਦੇਖ ਕੇ ਹੀ ਇੰਨਾ ਮਨ ਔਖਾ ਹੋਈ ਜਾਂਦਾ
ਜੀ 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 ਜੀ।
ਹੂੰ
ਤੇ ਉਹ ਲੱਗਦੀ ਮੈਨੂੰ ਤਾਂ ਐਂ ਵੀ ਬੀਬੀ ਰਜਨੀ ਇਹੋ ਜਿਹੀ ਹੋਣੀ ਹੈ।
ਹੂੰ।
ਹੂੰ
ਉਹ ਇੰਨਾ ਉਹਦਾ ਕਿਊਟ ਚਿਹਰਾ ਤੇ ਉਹਦੇ ਚਿਹਰੇ ਤੇ ਜਿਹਦੇ ਉਹ ਸਾਰਾ ਦਿਨ ਵੈਸੇ ਆਮ ਜ਼ਿੰਦਗੀ 'ਚ ਹੱਸਦੀ ਰਹਿੰਦੀ ਹੈ ਤੇ ਐਂ ਲੱਗਦਾ ਕਿ ਉਹ ਹੋ ਹੋ ਇੰਨੀ ਉਦਾਸੀ, ਤੇ ਮੈਨੂੰ ਲੱਗਦਾ ਉਹ ਕਰੈਕਟਰ ਉੱਥੇ ਉਹ ਇਨਸਾਫ ਕਰ ਪਾਈ।
ਜੀ। ਹੂੰ। ਬਿਲਕੁਲ। ਸੀਮਾ ਮੈਮ, ਤੁਸੀਂ ਦੱਸਿਓ ਵੀ ਤੁਸੀਂ ਕੀ ਸਿੱਖਿਆ ਇਸ ਦੀ ਫਿਲਮ ਦੇ ਵਿੱਚ?
ਦੇਖੋ, ਸਿੱਖਣਾ ਫਿਲਮ ਦੇ ਦੌਰਾਨ ਜਾਂ ਆਪਣੇ ਆਲੇ ਦੁਆਲੇ ਹਮੇਸ਼ਾ ਇੱਕ ਆਦਤ ਪਾ ਲੈਣੀ ਚਾਹੀਦੀ ਹੈ ਕਿ ਅਸੀਂ ਕੁਛ ਸਿੱਖਣਾ ਹੈ।
ਜੀ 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 ਜੀ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਪਰ ਫਿਰ ਵੀ ਅਸੀਂ ਹਿਊਮਨ ਬੀਇੰਗ ਆ, ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰ ਜਾਂਦੇ ਹਾਂ, ਪਰ ਅਸਰ ਕਿੰਨਾ ਕੁ ਕਰਦੇ ਆ ਇਹ ਤੁਹਾਡੇ 'ਤੇ ਡਿਪੈਂਡ ਕਰਦਾ।
ਹੂੰ। ਬਿਲਕੁਲ
ਹੁਣ ਕਈ ਹੁੰਦਾ ਨਾ ਕਿ ਜਿਵੇਂ ਫਿਲਮ ਬਣੀ ਬੀਬੀ ਰਜਨੀ, ਉਸ ਦਾ ਅਸਰ ਜਿਹੜਾ ਇਹ ਹੁੰਦਾ ਕਿ ਸਾਡੀ ਆਡੀਅੰਸ ਦੇਖੂ, ਸਾਡੇ ਦਰਸ਼ਕ ਦੇਖਣਗੇ।
ਬਿਲਕੁਲ
ਤਾਂ ਇੱਕ ਜਿਹੜਾ ਫਿਲਮ ਮੇਕਰ ਹੈ, ਜੇ ਉਹ ਫਿਲਮ ਬਣਾਉਂਦਾ, ਜੇ ਉਹ ਉਹਦੀ 10-15 ਮਿੰਟ ਉਹ ਛਾਪ ਛੱਡ ਜਾਂਦਾ, ਤਾਂ ਫਿਰ ਆਪਾਂ ਕਦੇ ਨਾ ਕਦੇ ਉਸ ਨੂੰ ਦੁਹਰਾਉਂਦੇ ਰਹਿੰਦੇ ਹਾਂ, ਤਾਂ ਸਾਡੇ ਮਨ ਦੇ ਵਿੱਚ ਲੱਗਦਾ ਕਿ ਵੀ ਨਹੀਂ, ਆਹ ਦੇਖੋ ਉਹ ਵੀ ਸੀ ਬੀਬੀ ਰਜਨੀ, ਉਹ
ਉਦਾਹਰਨ ਦੇ ਦਿੰਦੇ
ਬਿਲਕੁਲ ਬਿਲਕੁਲ
ਵੀ ਸੀ ਬੀਬੀ ਰਜਨੀ। ਅਸੀਂ ਐਗਜ਼ਾਮਪਲਾਂ ਨਾਲ ਚੱਲਦੇ ਹਾਂ।
ਐਗਜ਼ਾਮਪਲ,
ਸਭ ਸਾਡੇ ਤੋਂ ਇੱਕ ਗੱਲ ਜ਼ਰੂਰ ਹੁੰਦੀ ਹੈ ਕਿ ਮੈਂ ਤਾਂ ਇਹੀ ਗੱਲ ਕਰਦੀ ਹਾਂ ਵੀ ਅਸੀਂ ਇਨਸਾਨ ਨਾ ਥੋੜ੍ਹਾ ਜਿਹਾ ਮੈਂ 'ਚ ਬਹੁਤ ਖੁੱਭੇ ਹਾਂ, ਵੀ ਮੈਂ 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 ਜੋ ਕੁਛ ਆ ਮੈਂ, ਤੇ ਉਹ ਮੈਂ ਜੇ ਛੱਡ ਦਈਏ ਤਾਂ ਮੇਰੇ ਖਿਆਲ ਕਾਫੀ ਚੀਜ਼ਾਂ ਹੱਲ
ਬਿਲਕੁਲ।
ਮਸਲੇ ਹੱਲ ਹੋ ਜਾਣਗੇ।
ਹੋ ਜਾਣ।
ਅੱਜ ਕੱਲ੍ਹ ਤਾਂ ਮੈਂ ਕਹਿੰਦਾ ਸਾਰੀ ਮੈਂ ਮੈਂ ਆਈ ਵੀ ਲੋਕਾਂ ਦੇ ਵਿੱਚ ਤਾਂ।
ਮੈਂ ਹਾਂ, ਇਹੀ ਸਾਡੀ ਫਿਲਮ ਦੱਸੇ
ਹੂੰ
ਲੋਕਾਂ ਦੀ ਛੱਡੋ, ਆਪਾਂ ਆਪਦੀ ਕੱਢ ਲਓ,
ਹੂੰ।
ਆਪਦੀ।
ਬਿਲਕੁਲ ਬਿਲਕੁਲ।
ਲੋਕਾਂ ਦੀ ਗੱਲ ਕਰੀ ਜਾਂਦੇ ਹੋ ਤੁਸੀਂ।
ਮੈਂ ਆਪਦੀ ਗੱਲ ਇਹੀ ਕਿਹਾ ਵੀ ਤੁਸੀਂ ਕਿਹਾ ਤੁਸੀਂ ਕੀ ਸਿੱਖਿਆ, ਮੈਂ ਕਿਹਾ ਇਹੀ ਕਰੋ ਵੀ ਮੈਂ ਹੀ
ਨਹੀਂ,
ਮੈਨੂੰ ਐ ਲੱਗਦਾ ਵੀ
ਖਤਮ ਕਰ ਲਓ।
ਮੈਂ ਆਪਣੇ ਤੇ ਲੈ ਲੈਂਦਾ ਚਲੋ।
ਨਹੀਂ, ਅਸੀਂ ਖੁਦ ਵੀ ਸਾਨੂੰ ਵੀ ਲੈਣਾ ਚਾਹੀਦਾ।
ਆਪਣੇ ਤੇ ਕਿਹਾ।
ਹੂੰ।
ਅਸੀਂ ਕੋਈ ਇੱਥੇ ਬੇਟਾ ਬੈਠ ਕੇ ਮੈਨੂੰ ਤਾਂ ਆਪਣੇ ਆਪ ਨੂੰ ਸੰਗ ਆਉਣ ਲੱਗ ਗਈ ਕਿ ਵੀ ਅਸੀਂ ਲੋਕਾਂ ਨੂੰ ਕੋਈ ਸਿੱਖਿਆ ਨਹੀਂ ਦੇ ਰਹੇ, ਆਪਣਾ ਵੀ ਰਿਵਿਊ ਕਰਨਾ ਬਣਦਾ।
ਉਪਦੇਸ਼ ਥੋੜ੍ਹੀ ਹੈ। ਹਾਂ। ਹਾਂ।
ਤੇ ਮੈਨੂੰ ਐ ਲੱਗਦਾ ਕਿ ਸਾਥੋਂ ਆਪ ਤੋਂ ਨਹੀਂ ਸਿੱਖਿਆ ਜਾਂਦਾ।
ਉਸ 'ਚ ਅਸੀਂ ਸ਼ਾਮਲ ਹਾਂ। ਅਸੀਂ ਸਾਰੀਆਂ ਚੀਜ਼ਾਂ 'ਚ ਸ਼ਾਮਲ ਹਾਂ।
ਕਾਹਲਾਪਣਾ ਸਾਡੇ 'ਚ ਇੰਨਾ ਕਾਹਲਾਪਣਾ ਹੁਣ ਵੀ ਲੱਗਦਾ ਯਾਰ ਫਟਾਫਟ ਸਾਰੇ ਇੰਟਰਵਿਊ ਲੈਣ ਤੇ ਅਸੀਂ ਜਾਈਏ।
ਹਾਂ ਬਿਲਕੁਲ।
ਮਤਲਬ ਇਹ ਲੱਗਦਾ ਕਿ ਇੰਨਾ ਸਬਰ ਸੰਤੋਖ ਕਿੱਥੋਂ ਲੈ ਕੇ ਆਈਏ, ਇਹੀ ਤਾਂ ਆਉਂਦਾ ਨਹੀਂ।
ਸਭ ਤੋਂ ਵੱਡੀ ਚੀਜ਼ ਹੈ ਇਹ।
ਸਭ ਤੋਂ ਵੱਡੀ ਚੀਜ਼।
ਪੇਸ਼ੈਂਸ।
ਬਿਲਕੁਲ। ਜੇ ਮੈਂ ਗੱਲ ਕਰਾਂ ਬੀਬੀ ਰਜਨੀ, ਹਨਾ,
ਹੁਣ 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 ਮੇਰੇ 'ਚ ਸਬਰ ਨਹੀਂ ਆ ਰਿਹਾ ਵੀ ਹੁਣ ਇਹ ਗੱਲ ਵਧਾਈ ਜਾਂਦਾ, ਵੀ ਹੁਣ ਇਹ ਗੱਲ ਵਧਾਈ ਜਾਂਦਾ।
ਹੁਣ ਐ ਵੀ ਬਸ ਨਹੀਂ ਚੱਲ ਜੀਏ ਬਸ, ਵੀ ਹੁਣ ਐ ਵੀ ਚੱਲ ਜੀਏ ਬਸ।
ਹੋਰ ਕੀ। ਹਾਂ ਭਾਈ, ਟਾਈਮ ਦੀ ਵੀ ਕੋਈ ਕਦਰ ਹੁੰਦੀ ਹੈ।
ਮੈਂ ਆਖਰੀ ਸਵਾਲ ਤੇ ਆਇਆ ਨਾ ਬਸ। ਬੀਬੀ ਰਜਨੀ ਹੈ ਨਾ ਰੱਬ ਨੂੰ ਮੰਨਣ ਵਾਲੇ ਸੀਗੇ, ਪਰ ਅੱਜ ਕੱਲ੍ਹ ਦਾ ਜਿਹੜਾ ਦੌਰ ਚੱਲ ਰਿਹਾ ਹੈ ਨਾ, ਪਖੰਡੀ ਬਾਬੇ ਨੇ, ਮੈਂ ਸਿੱਧੇ ਕਹੂੰਗਾ ਪਖੰਡੀ ਬਾਬੇ ਦੇ ਚੱਲ ਰਹੇ ਲੋਕ ਹੈ ਨਾ, ਉਸ ਨੂੰ ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਬਸ ਉਹ ਲੋਕਾਂ ਨੂੰ ਭਟਕਣਾ ਰਾਜੇ, ਕਿਉਂਕਿ ਭਰੋਸਾ ਨਹੀਂ ਰਿਹਾ ਆਪਣੇ ਆਪ ਤੇ ਹੀ ਨਹੀਂ ਭਰੋਸਾ, ਰੱਬ ਦੀ ਤਾਂ ਗੱਲ ਛੱਡੋ।
ਹਾਂ।
ਬਿਲਕੁਲ
ਰੱਬ ਤਾਂ ਨਾ ਕਿਸੇ ਨੇ ਦੇਖਿਆ, ਰੱਬ ਆਪਣੇ ਆਪਣੇ ਵਿੱਚ ਹੀ ਹੈ।
ਜੀ।
ਹੂੰ
ਕੋਈ ਚੰਗਾ ਇਨਸਾਨ ਹੈ ਉਹਨੂੰ ਹੀ ਰੱਬ ਕਹਿ ਲੋ ਲੈ, ਪਰ ਰੌਲਾ ਤਾਂ ਇਹ ਹੈ ਵੀ ਭਟਕਣ ਇੰਨੀ ਹੋ ਗਈ, ਸਾਨੂੰ ਆਪਣੇ ਆਪ ਤੇ ਭਰੋਸਾ ਨਹੀਂ, ਬਸ ਭਟਕੀ ਜਾਂਦੇ ਆ।
ਜੀ ਜੀ ਬਿਲਕੁਲ।
ਜਦੋਂ ਭਟਕਦੇ ਆ ਫਿਰ ਐਂ
ਕਦੀ ਇੱਧਰ ਕਦੀ ਉੱਧਰ।
ਹੂੰ
ਲੱਗਦਾ ਵੀ ਪਤਾ ਨਹੀਂ ਆਹ ਬਾਬਾ ਸਾਨੂੰ ਕੁਛ ਦੇ ਦੂ, ਪਤਾ ਨਹੀਂ ਆਹ
ਸਹੀ
ਫਿਰ ਉਹਨਾਂ ਦੇ
ਦੇਣਾ
ਗੱਲ ਹੈ।
ਚੱਕਰ 'ਚ ਰਹਿਣਾ, ਦੇਣਾ ਕਿਸੇ ਨੇ ਨਹੀਂ।
ਦੂਣਾ ਕਿਸੇ ਨੇ ਨਹੀਂ। ਤੁਸੀਂ ਆਪਣਾ ਹੀ ਭਰੋਸਾ ਹੈ, ਆਪਣੇ ਆਪ ਨੂੰ ਠੀਕ ਜਦੋਂ ਕਰ ਲਿਆ, ਬਸ ਜਦੋਂ ਸ਼ਾਂਤੀ ਆ ਗਈ, ਸਬਰ ਆ ਗਿਆ, ਸਭ ਕੁਝ ਮਿਲ ਜਾਣਾ।
ਹਾਂ।
ਬਿਲਕੁਲ। ਮੈਮ, ਜਾਂਦੇ ਜਾਂਦੇ ਇੱਕ ਮੈਸੇਜ ਜ਼ਰੂਰ ਦਿਓ ਲੋਕਾਂ ਨੂੰ, ਹਨਾ, 30 ਅਗਸਤ ਨੂੰ ਫਿਲਮ ਵੀ ਆ ਰਹੀ ਹੈ, ਮੈਸੇਜ ਜ਼ਰੂਰ ਦਿਓ ਇੱਕ।
ਉਹ ਤਾਂ ਅਸੀਂ ਵਾਰ-ਵਾਰ ਕਹਿ ਰਹੇ ਹਾਂ ਉਦੋਂ ਦੇ ਹੀ ਜਿੱਦਾਂ ਦੀ ਸਾਡੀ ਫਿਲਮ ਕੰਪਲੀਟ ਹੋਈ ਹੈ। ਪਹਿਲਾਂ ਟੀਜ਼ਰ ਨੂੰ ਬਹੁਤ ਪਿਆਰ ਦਿੱਤਾ, ਭਾਈ ਤੁਹਾਡਾ ਧੰਨਵਾਦ। ਟ੍ਰੇਲਰ ਨੂੰ ਬਹੁਤ ਪਿਆਰ ਦਿੱਤਾ, ਭਾਈ ਤੁਹਾਡਾ ਧੰਨਵਾਦ।
ਜੀ ਜੀ
ਹੁਣ 30 ਅਗਸਤ ਨੂੰ ਆਓ ਆਪਾਂ ਸਿਨੇਮੇ ਦੇ ਘਰਾਂ ਵਿੱਚ ਜਾ ਕੇ ਆਪਣੇ ਬੱਚਿਆਂ ਨਾਲ, ਆਪਣੀਆਂ ਫੈਮਿਲੀ ਨਾਲ, ਬਜ਼ੁਰਗਾਂ ਨੂੰ ਜ਼ਰੂਰ ਨਾਲ ਲੈ ਕੇ ਜਾਓ।
ਬਿਲਕੁਲ।
ਕਿਸਮਤ ਵਾਲੇ ਲੋਕ ਨੇ ਜਿਨ੍ਹਾਂ ਦੇ ਘਰੇ ਬਜ਼ੁਰਗ ਬੈਠੇ ਨੇ।
ਜੀ ਜੀ ਜੀ।
ਆਪਣੇ ਆਂਢ ਗੁਆਂਢ ਨਾਲ ਬਣਾਓ, ਦੋਸਤਾਂ ਨਾਲ ਜਾ ਕੇ ਫਿਲਮ ਜ਼ਰੂਰ ਦੇਖੋ, ਸਗੋਂ ਨਾਲੇ ਦੱਸੋ ਵੀ ਕਿਹੋ ਜਿਹੀ ਫਿਲਮ ਲੱਗੀ ਤੇ ਸਾਨੂੰ ਹੋਰ ਕੀ ਸੁਧਾਰ ਕਰਨਾ ਚਾਹੀਦਾ ਅੱਗੇ ਤੋਂ।
ਹੂੰ
ਬਿਲਕੁਲ। ਅਸੀਂ ਮੈਮ, ਤੁਸੀਂ ਕੀ ਮੈਸੇਜ ਦੋਗੇ?
ਬਿਲਕੁਲ, 30 ਅਗਸਤ ਨੂੰ ਸਾਡੀ ਫਿਲਮ ਆ ਰਹੀ ਹੈ ਜੀ ਬੀਬੀ ਰਜਨੀ। ਤੁਸੀਂ ਟ੍ਰੇਲਰ, ਟੀਜ਼ਰ, ਗਾਣਿਆਂ ਨੂੰ ਬਹੁਤ ਪਿਆਰ ਦਿੱਤਾ ਹੈ ਤੇ ਬਸ ਇਹੀ ਹੈ ਕਿ ਫਿਲਮ ਜਿਹੜਾ ਸਾਡੇ ਪ੍ਰੋਡਿਊਸਰ ਨੇ, ਉਹਨਾਂ ਨੇ ਬਹੁਤ ਵਧੀਆ ਇੱਕ ਸਬਜੈਕਟ ਲੈ ਕੇ ਆ ਰਹੇ ਨੇ ਤੁਹਾਡੀ ਖਾਤਰ, ਕਿਉਂਕਿ ਤੁਹਾਡੀ ਅਕਸਰ ਸ਼ਿਕਾਇਤ ਹੁੰਦੀ ਹੈ ਕਿ ਵਧੀਆ ਵਧੀਆ ਵਿਸ਼ਿਆਂ ਤੇ ਫਿਲਮ ਬਣਾਓ, ਤਾਂ ਹੁਣ ਇੱਕ ਕੋਸ਼ਿਸ਼ ਕੀਤੀ ਹੈ ਤੇ ਇੱਦਾਂ ਦੀਆਂ ਫਿਲਮਾਂ ਫਿਰ ਹੋਰ ਵੀ ਬਣਨਗੀਆਂ ਜਦੋਂ ਤੁਸੀਂ ਸੋਹਣਾ ਜਿਹਾ ਹੁੰਗਾਰਾ ਦਓਗੇ। ਤੇ 30 ਅਗਸਤ ਨੂੰ ਸਾਰਿਆਂ ਨੇ ਆਪਣੇ ਆਲੇ ਦੁਆਲੇ ਸਭ ਨੂੰ ਲੈ ਕੇ ਫਿਲਮ ਦੇਖਣ ਜਾਣਾ ਹੈ। ਅਸੀਂ ਇੱਕ ਤੁਹਾਨੂੰ ਬੇਨਤੀ ਕਰਦੇ ਹਾਂ।
ਜੀ ਬਿਲਕੁਲ ਬਿਲਕੁਲ। ਸੋ ਅਸੀਂ ਵੀ ਇਹੀ ਬੇਨਤੀ ਕਰਾਂਗੇ ਕਿ 30 ਅਗਸਤ ਨੂੰ ਜਿਹੜੀ ਆਉਣ ਵਾਲੀ ਬੇਬੀ ਰਜਨੀ ਜਿਹੜੀ ਕਿ ਫਿਲਮ ਆ ਰਹੀ ਆ, ਤੁਸੀਂ ਆਪਣੇ ਮਾਪਿਆਂ ਨਾਲ, ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਨਾਲ ਲੈ ਕੇ ਜਾਇਓ ਤੇ ਆਪਣੇ ਜਿਹੜੇ ਇਤਿਹਾਸ ਉਹਨੂੰ ਜਾਣੂ ਜ਼ਰੂਰ ਕਰਾਇਓ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ।